ਹਾਂ।
ਤੇ ਬੰਦੇ ਨੂੰ ਐਂ ਜੇ ਮਹਿਸੂਸ ਹੋਣ ਲੱਗ ਜਾਂਦਾ ਵੀ ਬਾਹਰ ਮੀਂਹ ਮੂੰਹ ਪਈ ਜਾਂਦਾ ਗਰਮੀ ਦੇ ਵਿੱਚ ਸਿਰ ਜਿਹਾ ਸੱਟ ਜਾਂਦਾ ਬੰਦਾ।
ਆਪਾਂ ਕਰ
ਹੂੰ।
ਜੇ ਬੰਦਾ ਦੋ ਗਲਾਸ ਪੀ ਲੈਂਦਾ ਹਾਂ ਇਹਦੇ ਚੋਂ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਭਸਮਾ ਭੁਸਮਾ ਕਹੀ ਜਾਂਦਾ ਉਹ ਅੰਦਰ ਪਈਆਂ ਰਹਿ ਜਾਣਗੀਆਂ।
ਹੂੰ ਪਈਆਂ ਰਹਿ ਜਾਣਗੀਆਂ ਬਈ।
ਹੂੰ। ਹਾਂਜੀ ਬਾਈ ਅੱਜ ਹੈਰੀ ਦੇ ਟੈਟੂ ਸਟੂਡੀਓ ਤੇ ਪਹੁੰਚੇ ਹੈਰੀ ਕਿੱਦਾਂ?
ਓ ਸ੍ਰੀ ਅਕਾਲ। ਕਿੱਦਾਂ ਜੀ? ਜਮਾਂ
ਬਹੁਤ ਵਧੀਆ ਵੀਰੇ ਤੂੰ ਦੱਸ ਕਿੱਦਾਂ
ਸੈੱਟ ਆ? ਉਧਰ ਦੇਖੋ ਪ੍ਰੀਤ ਲੋਪੋ ਵਾਲਾ।
ਹੋਰ
ਹਾਂਜੀ ਬਾਈ।
ਬਾਈ ਸੁਖਜਿੰਦਰ ਲੋਪੋ
ਓ ਸ੍ਰੀ ਅਕਾਲ।
ਕਿੱਦਾਂ ਜੀ?
ਜਮਾਂ ਲੋਟ ਆ।
ਆ ਐਂ ਜਿਹਾ ਲੱਗਦਾ ਜਿਵੇਂ ਪੈਗ ਪਿਆ ਹੁੰਦਾ ਬਈ।
ਹਾਂ।
ਭੁਜੀਆ ਪਰੇ।
ਸਹੀ ਗੱਲ ਗਲਾਸ ਜਨਾ ਹੋਈ
ਇਧਰੋਂ ਐ ਲੱਗਦਾ ਕੈਮਰੇ 'ਚ।
ਉਹ ਗਲਾਸ ਕੱਚ ਵਾਲਾ ਨਾ।
ਹਾਂਜੀ ਬਾਈ ਸੈੱਟ ਆ ਕੰਮ?
ਬਸ ਸੈਟਾ ਸੈਟਾ ਵੀਰੇ ਜਮਾ ਕਹਾਣੀ ਓਕੇ ਹਾਂ।
ਕਨਫਰਮ ਕਰਾ ਦਈਏ।
ਹਾਂ ਦੇਸੀ ਖੁਰਾਕਾਂ ਬਾਈ। ਅੱਜ ਹੈਰੀ ਕੋਲ ਹੈ ਜੀ ਹੈਰੀ ਕਹਿੰਦਾ ਚਾਹ ਚੂਹ ਨਹੀਂ ਪਿਆਉਣੀ ਤੁਹਾਨੂੰ ਆਹ ਪਿਆਉਣਾ ਹੈ।
ਇਹ ਚੀਜ਼ ਬੜੀ ਵਧੀਆ ਸੁੱਖੇ ਭਾਈ ਇਹਦੇ ਕਰਕੇ ਬਚੇ ਮੈਂ ਆਪਾਂ। ਜਿਵੇਂ ਜਿਹਦੇ ਲੀਵਰ ਲੂਵਰ ਨੂੰ ਸੋਜ ਆਉਂਦੀ ਹੈ ਜਾਂ ਹਨਾ ਵੀ ਉਹ ਹਾਜ਼ਮਾ ਨਹੀਂ ਠੀਕ ਹੈਗਾ।
ਬਿਲਕੁਲ। ਗਰਮੈਸ਼। ਹੂੰ।
ਵੀ ਇਹ 'ਚ ਹੁਣ ਕਈ ਚੀਜ਼ਾਂ ਪਾਈਆਂ ਆਪਾਂ ਰਗੜਾ ਇੱਕ ਤਾਂ ਆਪਾਂ ਨਾਰਮਲ ਰਗੜਾ ਹੁੰਦਾ ਜਿਵੇਂ ਨਿੰਗਾਂ ਵਾਲਾ ਉਹ ਉਹ ਵੀ ਚੀਜ਼ਾਂ ਤਾਂ ਚੱਲ ਵਧੀਆ ਹੁੰਦੀਆਂ ਨੇ। ਇਹਦੇ 'ਚ ਆਪਾਂ ਸਪੈਸ਼ਲ ਚੀਜ਼ਾਂ ਪਾਉਂਦੇ ਆ।
ਪਰ ਆਪਾਂ ਇਹ ਸਿਰਫ ਬਦਾਮਾਂ ਵਾਲਾ ਤੇ ਜਿਹੜੀਆਂ ਜੜੀਆਂ ਬੂਟੀਆਂ ਪਾਈਆਂ
ਬਦਾਮ ਹੋ ਗਏ ਮਗਜ ਹੋ ਗਏ ਉਹ ਤਾਂ ਚੀਜ਼ਾਂ ਇਹ 'ਚ ਪੈਣੀਆਂ ਹੀ ਆ ਰਗੜੇ ਵਾਲੀਆਂ ਤਾਂ।
ਇਹ ਕਾਹ ਲਈ ਫਿਰਦਾ ਹੈਰੀ ਆਹ ਕੀ ਹੈ ਡੱਬੀ ਜਿਹੀ ਪਾਈ?
ਇਹ 'ਚ ਜਮੈਣ ਪੈਂਦੀ ਆ ਕਾ ਭਾਸਮਾ ਪਾਉਂਦੇ ਆ ਆਪਾਂ ਇਹਦੇ 'ਚ ਠੰਡੀਆਂ।
ਅੱਛਾ ਰਗੜੇ ਵੀ ਭਾਵਾਂ ਪਾਉਣਾ?
ਰਗੜੇ 'ਚ ਭਾਹਮ ਪਾਈ ਦੇ
ਨਾ ਬਰਫੀ ਪੈਂਦੀ ਆ।
ਹੈ ਆ ਆ ਕਿੱਧਰ ਰੱਖੀ ਬੈਠਾ ਦੇ
ਠੰਡੀ ਭਾਹਮਾ ਇਹ।
ਬਰਫੀ।
ਇਹ ਆਪਾਂ ਬਾਈ ਹੁਣੀ ਆਏ ਕਰਕੇ ਚੱਲ ਥੋੜਾ ਜਿਹਾ ਹਨਾ। ਵੀ ਠੰਡੀਆਂ ਭਾਹਮਾ ਇਹ 'ਚ ਮੋਤੀ ਪੈਸਟੀ ਤੇ ਦੂਜੀ ਆਪਣੀ ਚਾਂਦੀ ਲੋਹ ਬੰਗ। ਭਾਹਮਾ ਪਾਈ ਨੇ ਮੋਤੀ ਪੈਸਟੀ ਚਾਂਦੀ ਲੋਹ ਬੰਗ ਤਰਬੰਗ ਹਾਂ।
ਅੱਛਾ ਕਿਹੜੀਆਂ ਕਿਹੜੀਆਂ ਭਾਵਾਂ ਪਾਉਣਾ ਬੱਚੇ ਦੇ? ਜਦੋਂ ਰਗੜ ਦੇਣਾ ਬਾਅਦ ਚ ਪਾ ਦਿੰਦਾ ਏ। ਨਹੀਂ ਹੁਣ ਇਹਦੀ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ ਤੇਰੀਆਂ?
ਹੁਣ ਇਹ ਚ ਮਗਜ ਸੌਂਫ ਜਮੈਣ
ਹਰੀ ਇਲਾਇਚੀ।
ਤੇ ਉਹ ਆਪਣੇ ਬਦਾਮ ਹੋ ਗਏ ਤਵਾਸੀਰ ਹੋ ਗਈ ਇੱਕ ਉਹ ਬਹੁਤ ਠੰਡੀ ਹੁੰਦੀ ਹੈ ਤਵਾਸੀਰ।
ਨਹੀਂ ਮੈਂ ਤੈਨੂੰ ਪਿੱਛੇ ਜੇ ਮਿਲਿਆ ਸੀ ਡੇਢ ਦੋ ਮਹੀਨੇ ਬਾਅਦ ਜਦੋਂ ਆਪਾਂ ਰਗੜੇ ਦੀ ਗੱਲ ਚੱਲੀ ਸੀਗੀ ਉਦੋਂ ਬਾਅਦ ਮਹੀਨੇ 'ਚ ਤੈਨੂੰ ਕਿੰਨਾ ਕੁ ਫ਼ਰਕ ਕੋਈ ਫ- ਮਿਲਿਆ ਇਹਦਾ ਕੋਈ ਫ਼ਰਕ?
ਹਾਂ ਹਾਂ ਬਾਈ। ਮੈਂ ਤੈਨੂੰ ਲੱਗਦਾ ਮੈਂ ਕਦੇ ਮੈਂ ਨਾ ਕਦੇ ਸਟੀਰੋਇਡ ਕਰਿਆ ਨਾ ਕਦੇ ਕੁਛ ਹੋਰ ਕਰਿਆ ਮੈਂ ਤਾਂ ਨੈਚੁਰਲ ਹੀ ਹੁੰਦਾ ਵਾਂ।
ਹਾਂ। ਹਾਂ।
ਐ ਜੀ ਰਹਿਣਾ ਮੇਰਾ ਸਰੀਰ ਨਾ ਕਦੇ ਘਟਣਾ ਕਦੇ ਨਾ ਵਧਣਾ।
ਨਹੀਂ ਗੱਲ ਤਾਂ ਸਹੀ ਹੈ ਨਹੀਂ ਊਂ ਇਹਦਾ ਜਿਵੇਂ ਪਹਿਲਾਂ ਗਰਮੈਸ਼ ਦੀ ਸਮੱਸਿਆ ਸੀਗੀ ਇਹਦਾ ਕਿੰਨਾ ਕੁ ਫ਼ਰਕ ਆ?
ਗਰਮੈਸ਼ ਜਮਾ ਚੱਕਦੀ ਇਹਨੇ ਉਦੋਂ ਦੀ ਪੂਰਾ ਵਧੀਆ ਹਾਜ਼ਮਾ ਪੂਰਾ ਵਧੀਆ ਰਹਿੰਦਾ।
ਹੋਰ ਕੀ ਕਾਹਦੇ ਵਾਸਤੇ ਚੰਗਾ ਇਹ?
ਮੈਂ ਆ ਵੀ ਖਾਲੀ ਪੇਟ ਲਾਉਣਾ ਜੇ ਇਹ ਤਾਂ ਆਪਾਂ ਚਲ ਬਦਾਮ ਬਦੂਮ ਪਾ ਲੈਂਦੇ ਜੇ ਕੱਲੀਆਂ ਚਾਰ ਜਮੈਣਾ ਵੀ ਭਿਓ ਕੇ ਰਾਤ ਨੂੰ ਪੀਤੀਆਂ ਜਾਣ ਨਾ ਲੀਵਰ ਵਾਸਤੇ ਇੰਨੀਆਂ ਚੰਗੀਆਂ ਨੇ ਚਾਰੇ ਜਮੈਣਾ।
ਜੀ।
ਬਾਹਲੀਆਂ ਚੰਗੀਆਂ ਕਿਉਂ ਜਿੰਨੀ ਕੌੜੀ ਚੀਜ਼ ਖਾਵੇਂਗਾ ਲੀਵਰ ਲਈ ਉਨੀ ਵਧੀਆ ਜੇ ਮਿੱਠੀ ਖਾਏਗਾ ਥੋੜੀ ਤੈਨੂੰ ਪਤਾ ਲੀਵਰ ਆਪਣਾ ਭਾਲਦਾ ਸਵਾਦ ਹੈ ਨਾ ਜੀਭ ਪਰ ਜਿੰਨੀ ਕੌੜੀ ਚੀਜ਼ ਖਾਏਗਾ ਉਨੀ ਵਧੀਆ।
ਹੂੰ। ਬਾਈ ਥੋੜਾ ਰਿਵਿਊ ਲੈਣੇ ਆ ਵੀ ਕੀ ਇਹਦਾ ਕਿੰਨਾ ਕੁ- ਕਿੰਨੀ ਕੁ ਵਧੀਆ ਚੀਜ਼ ਆ ਰਗੜਾ।
ਯਾਰ ਮੈਂ ਤਾਂ ਇੱਕ ਚੀਜ਼ ਦੇਖੀ ਆ ਵੀ ਇਹ ਜਿਵੇਂ એનર્ਜੀ ਜੀ ਆਪਣੀ ਡਾਊਨ ਨਹੀਂ ਹੋ ਜਾਂਦੀ ਗਰਮੀ ਦੇ ਵਿੱਚ ਸਿਰ ਜਿਹਾ ਸੱਟ ਜਾਂਦਾ ਬੰਦਾ।
ਹਾਂ। ਆਪਾਂ ਕਰ
ਹੂੰ।
ਜੇ ਬੰਦਾ ਦੋ ਗਲਾਸ ਪੀ ਲੈਂਦਾ ਤੇ ਬੰਦੇ ਨੂੰ ਐਂ ਜੇ ਮਹਿਸੂਸ ਹੋਣ ਲੱਗ ਜਾਂਦਾ ਵੀ ਬਾਹਰ ਮੀਂਹ ਮੂੰਹ ਪਈ ਜਾਂਦਾ ਬਾਹਰ ਨਿਕਲ ਗਏ।
ਹਾਂ। ਵੀ ਇੰਨੀ ਕੁ- ਇੰਨਾ ਹਾਂ।
ਮਤਲਬ એનર્ਜੀ ਇੱਕਦਮ ਇੱਕ એનર્ਜੀ ਆ ਜਾਂਦੀ ਆ ਇੱਕਦਮ।
ਤੇ ਬਾਈ ਜਿਹੜੇ ਇਹਦੇ ਬਰਾਬਰ ਸਟਿੰਗਾਂ ਨੂੰ ਐਨਰਜੀ ਮੰਨਦੇ ਆ ਉਹਨਾਂ ਲਈ ਮਤਲਬ ਵੀ ਕੋਈ ਸੁਨੇਹਾ।
ਨਹੀਂ ਉਹ ਤਾਂ ਉਹ ਤਾਂ ਇੱਕ ਉਹ ਉਹ ਇੱਕ ਸ਼ਾਰਟ ਟਾਈਮ ਆ ਉਹ ਤਾਂ ਇੱਕ ਗੱਲ ਆ ਬਸ ਦੋ ਤਰ੍ਹਾਂ ਦੀ ਗੱਲ ਆ ਯਾਰ। ਮੈਂ એનર્ਜੀ ਜਿੰਨਾ ਮੈਂ ਪੜਿਆ ਵੀ ਇੱਕ ਹੈਗੀ ਆ ਤੇਰੇ ਅੰਦਰ ਜਿਹੜੀ એનર્ਜੀ ਪਈ ਆ ਉਹਨੂੰ ਲਵਾ ਦੇਣਾ ਤੇ ਉਹਨੇ ਇਸ ਤੋਂ ਘਟ ਜਾਣਾ ਉਸ ਤੋਂ ਬਾਅਦ।
ਹੂੰ। ਹਾਂ। ਹੂੰ। ਹੂੰ।
ਹੂੰ।
ਤੇਰੇ ਅੰਦਰ ਮੰਨ ਕੇ ਚੱਲ 50।
ਪੁਆਇੰਟ ਪਏ એનર્ਜੀ ਦੇ,
ਜੀ।
ਹੂੰ।
ਕੋਈ ਚੀਜ਼ ਅੰਦਰੋਂ ਭੇਜੀ ਉਹਨੇ 25 ਹੋਰ ਲਵਾਤੇ,
ਜੀ।
ਹੂੰ।
ਤਾਂ ਜਦੋਂ ਉਹ ਲੱਗ ਹਟੇ ਉਦੋਂ ਬਾਅਦ ਤੇਰੇ ਕੋਲ ਅੰਦਰ 25 ਹੀ ਰਹਿ ਗਏ।
ਉਹ ਡਾਊਨ ਹੋ ਗਿਆ।
ਜੀ।
ਇੱਕ ਹੈਗੀ ਆ ਤੇਰੇ ਅੰਦਰ 50% એનર્ਜੀ ਪਈ ਆ,
ਜੀ।
ਹੂੰ।
25 ਬਾਹਰੋਂ ਭੇਜਤੀ,
ਹੂੰ।
ਹੂੰ।
ਇਹਨੇ 75 ਕਰਤੀ,
ਜੀ।
ਹੂੰ।
ਇਹਨੇ ਲਵਾਤੀ, ਜਦੋਂ ਇਹ ਘਟੀ ਉਦੋਂ ਤੇਰੇ ਕੋਲ 50 ਆਪਦੀ ਪਈ ਆ।
ਪੰਜਾਹ ਫੇਰ ਪਏ ਆ ਫੇਰ ਪਏ ਆ।
ਤਾਂ ਮਤਲਬ ਇਹਦਾ ਤੇ ਉਹਦਾ ਇਹ ਫਰਕ ਆ
ਹੂੰ।
ਇਹਦਾ ਤਾਂ ਫਰਕ।
ਵੀ ਉਹ ਤੁਹਾਡੀ ਅੰਦਰਲੀ ਨੂੰ ਤਾਂ ਹੀ ਉਹਦੇ ਨਾਲ ਸਰੀਰ ਡਾਊਨ ਆਉਂਦਾ, ਇਹਦੇ ਨਾਲ ਸਰੀਰ ਅੱਪ ਜਾਂਦਾ।
ਬਾਅਦ ਡਾਊਨ ਹੋ ਜਾਂਦਾ।
ਵੀ ਜੇ ਮੰਨ ਕੇ ਚੱਲ ਇਹਦੀ 25 ਲੱਗ ਗਈ, ਇਹ 20 ਲੱਗ ਗਈ, 5 ਪਈ ਵੀ ਰਹਿ ਗਈ, ਤਾਂ ਤੇਰੇ ਕੋਲ
ਜੀ।
ਹੂੰ ਪਚਵੰਜਾ ਹੋ ਗਈ।
55 ਬਚ ਗਈ।
ਹੂੰ।
ਤਾਂ ਉਹਨੇ ਤੇਰੀ ਅੰਦਰਲੀ ਖਤਮ ਕਰਨੀ ਹੈ, ਇਹਨੇ ਤੇਰੀ ਅੰਦਰਲੀ ਵਧਾਉਣੀ ਆ।
ਬੂਸਟ ਕਰਨੀ ਆ।
ਹੂੰ।
ਹਾਂ, ਇਹਦੇ ਚੋਂ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਭਸਮਾ ਭੁਸਮਾ ਕਹੀ ਜਾਂਦਾ, ਤਾਂ ਉਹ ਅੰਦਰ ਪਈਆਂ ਰਹਿ ਜਾਣਗੀਆਂ।
ਹੂੰ ਪਈਆਂ ਰਹਿ ਜਾਣਗੀਆਂ ਬਈ।
ਹੂੰ।
ਤੇ ਬਹੁਤ ਸਾਰੀਆਂ ਚੀਜ਼ਾਂ ਤਾਂ ਇਹੋ ਜਿਹੀਆਂ ਜਿਹੜੀਆਂ ਸਾਰੀ ਜ਼ਿੰਦਗੀ ਪਈਆਂ ਰਹਿ ਜਾਣਗੀਆਂ।
ਪਈਆਂ ਰਹਿ ਜਾਂਦੀਆਂ।
ਜ਼ਿੰਦਗੀ ਸਹੀ ਗੱਲ ਆ ਬਾਈ।
ਸਹੀ ਗੱਲ ਆ ਬਈ।
ਹਾਂ।
ਜਿਵੇਂ ਬਾਈ ਆਪਾਂ ਜ਼ਹਿਰ ਕੋਈ ਸਟੀਰੋਇਡ ਦੀ ਗੱਲ ਕਰ ਰਹੇ ਆਪਾਂ, ਜਿਹੜੀ ਜ਼ਹਿਰ ਆਪਣੀ ਬੋਡੀ ਦੇ ਵਿੱਚ ਕਿਹੜਾ ਵੜ ਗਈ, ਉਹਨੇ ਸਾਰੀ ਜ਼ਿੰਦਗੀ ਅਸਰ ਤੁਹਾਨੂੰ 2-4 ਮਹੀਨੇ ਰੱਖਣਾ, ਪਰ ਉਹਦਾ ਨੁਕਸਾਨ ਸਾਰੀ ਜ਼ਿੰਦਗੀ ਤੁਹਾਡੀ ਬੋਡੀ 'ਚ ਹੀ ਰਹਿਣਾ।
ਹਾਂ। ਹਾਂ। ਕਰ ਕਰਦੇ ਰਹਿਣਾ।
ਸਟੀਰਡ ਜਿਹੜਾ ਹੁਣ ਮੰਨ ਲਾ ਸਿਰੰਜ 'ਚ ਭਰਿਆ ਹੋਇਆ ਯਾਰ,
ਹਾਂ ਹਾਂ।
ਹਾਂ।
ਉਹ ਲਾਉਣਾ ਬਹੁਤ ਸੌਖਾ, ਸੂਈ ਲਾ ਕੇ ਬੰਦਾ ਅੰਦਰ ਤੱਕ ਕਰ ਦੂਗਾ,
ਹਾਂ, ਸਾਰੀ
ਹੂੰ।
ਤੇ ਉਹਨੇ ਅੰਦਰ ਜਾ ਕੇ ਕੀ ਕਰਨਾ ਇਹ ਕਿਸੇ ਨੂੰ ਪਤਾ ਥੋੜੀ, ਬੰਦੇ ਨੇ ਮਰਨਾ ਕਿ ਜਿਉਣਾ ਹਨਾ,
ਜ਼ਿੰਦਗੀ ਹਾਂ।
ਹਾਂ।
ਇਹ ਚੀਜ਼ਾਂ ਪਤਾ ਨਹੀਂ ਨਾ ਹੈਗੀਆਂ।
ਹੂੰ, ਨਹੀਂ ਨਹੀਂ, ਮੌਤ ਆ ਬਾਈ, ਜ਼ਹਿਰ ਤਾਂ ਮੌਤ ਆ।
ਸਟੀਰਡ ਜਮਾ ਗੰਦੀ ਚੀਜ਼ ਆ।
ਜ਼ਹਿਰ ਖਾ ਕੇ ਕੋਈ ਬੰਦਾ ਤਕੜਾ ਹੁੰਦਾ ਦੇਖਿਆ ਤੁਸੀਂ?
ਸਟੀਰਡ ਲਾਉਣਾ ਬਹੁਤ ਸੌਖਾ ਯਾਰ, ਸੂਈ ਤਾਂ ਅੰਦਰ ਜਾ ਵੜੀ, ਉਹਨੇ ਤਾਂ ਲੱਗ ਹੀ ਜਾਣਾ ਅੰਦਰ ਜਾ ਕੇ, ਅੰਦਰ ਜਾ ਕੇ ਉਹਨੇ ਵਰਕ ਕੀ ਕਰਨਾ ਉਹ ਕਿਸੇ ਨੂੰ ਨਹੀਂ ਪਤਾ ਹਨਾ।
ਇੱਕ ਇੱਕ ਤੈਨੂੰ ਹੋਰ ਗੱਲ ਦੱਸਦਾ ਮੈਂ। ਹਾਂ, ਇਹ ਦੁਨੀਆ ਤੇ ਇੱਕ ਪਹਿਲੀ ਫੈਟ ਆ, ਗੁੱਡ ਫੈਟ ਆ ਜਿਹੜੀ ਠੰਡੀ ਆ। ਦੁਨੀਆ ਤੇ ਤੁਸੀਂ ਫਿਸ਼ ਦੀ ਫੈਟ ਬਾਈ ਦੇਖ ਲਓ, ਹੋਰ ਕੋਈ ਅਲਸੀ ਦੀ ਦੇਖ ਲਓ, ਕੋਈ ਵੀ ਫੈਟ ਆ ਜਿਹੜੀਆਂ ਗੁੱਡ ਫੈਟ ਆ ਆਪਣੇ ਅੰਦਰ ਜਿਹੜੀਆਂ ਜਾਣੀਆਂ, ਇਹ ਦੁਨੀਆ ਦੀ ਪਹਿਲੀ ਫੈਟ ਆ ਜਿਹੜੀ ਕਿ ਠੰਡੀ ਆ।
ਹੂੰ।
ਇੱਕ ਇਹ ਗੁਰੂਆਂ ਮਹਾਰਾਜ ਦੀ ਆਪਣੇ ਛੇਵੇਂ ਪਾਤਸ਼ਾਹ ਖੁਦ ਭਲਵਾਨੀ ਕਰਦੇ ਰਹੇ ਆ, ਇਹ ਗੁਰੂਆਂ ਦੀ ਚਲਾਈ ਵੀ ਚੀਜ਼ ਆ ਇਹ।
ਹੂੰ।
ਵੀ ਪਹਿਲਵਾਨੀ ਪਹਿਲੇ ਨੰਬਰ ਦਾ ਕੰਮ ਆ।
ਪਰ ਇੱਕ ਗੱਲ ਆ ਕੁਦਰਤੀ, ਇਹ ਟ੍ਰੈਂਡ ਇਸ ਸਾਲ ਹੀ ਕੀਤੀ ਹੈ।
ਜੀ।
ਹਾਂ ਸੋਸ਼ਲ ਮੀਡੀਆ ਨੇ ਬਹੁਤ ਟ੍ਰੈਂਡ ਕੀਤਾ
ਹਾਂ ਬਿਲਕੁਲ ਬਾਈ।
ਸੋਸ਼ਲ ਮੀਡੀਆ ਨੇ ਹਾਂ
ਬਈ ਇਹ।
ਇਹ ਇਸ ਸਾਲ ਟ੍ਰੈਂਡ ਹੋਈ ਆ, ਪਿਛਲੇ ਸਾਲ ਇਹ
ਹੂੰ।
ਬਾਈ ਜਿਹੜੇ ਬੰਦੇ ਜਿਵੇਂ ਸਾਡੀ ਟੱਚ ਜਾਂ ਭਲਵਾਨ, ਅਸੀਂ ਤਾਂ ਪੀਂਦੇ ਆ ਪਹਿਲਾਂ ਤੋਂ, ਵੀ ਆਮ ਬੰਦਿਆਂ ਨੂੰ ਇਹ ਬਹੁਤ ਤੁਹਾਡੀ ਗੱਲ ਸਹੀ ਆ, ਬਹੁਤ ਪਤਾ ਲੱਗਿਆ ਇਹ
ਕੁਛ ਸਿਹਤ ਬਦਲਣ
ਮਿਲਣ ਲੱਗ ਗਈ ਨਾ ਵੀਰੇ
ਆਹੀ ਤਾਂ ਆਹੀ
ਵੀ
ਹੁਣ।
ਆਪਾਂ ਤਾਂ 15 18 ਸਾਲ ਤੋਂ ਪੀਂਦੇ ਆ।
ਨਵੇਂ ਮੁੰਡੇ ਇਹ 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 ਜਿਹੜੇ ਬੰਦੇ ਸਟਿੰਗ ਪੀਂਦੇ ਆ, ਮੈਂ ਸਟਿੰਗ ਨੂੰ ਬਹੁਤ ਮਾੜਾ ਕਹਿੰਦਾ, ਬਹੁਤ ਸਸਤੀ ਕਫੀਨ ਆ ਬਾਈ, ਬਹੁਤ ਸਸਤਾ ਨਸ਼ਾ ਹੋ ਕਹਿ ਲਓ ਵੀ ਵੀ ਬਹੁਤ ਸਸਤਾ, ਵੀ ਬਹੁਤ
ਹੂੰ। ਹੂੰ ਕੈਮੀਕਲ ਆ।
ਇੱਕ ਹੋ-
ਜ਼ਿਆਦਾ ਮਾੜਾ ਕੈਮੀਕਲ ਆ ਉਹ। ਉਹਦੇ ਨੂੰ ਬੰਦਾ ਇਹ ਪੀਂਦਾ ਏ, ਜਿਵੇਂ ਆਪਣੇ ਰਸਤਿਆਂ 'ਚ ਕਿੰਨੇ ਨਿਹੰਗ ਸਿੰਘਾਂ ਨੇ ਲਾਏ ਵੇ ਆ, ਇੰਨੇ ਨਿਹੰਗ ਸਿੰਘਾਂ ਨਾਲੇ ਤਾਂ ਉਹ ਵਿਚਾਰੇ ਕੰਮ ਲੱਗੇ ਵੇ, ਕਿੱਡਾ ਵਧੀਆ ਬੇਰੁਜ਼ਗਾਰ ਆ, ਤੇ ਇੱਕ ਉਹ ਦੇ ਕੀ ਰਿਹਾ, ਅੰਮ੍ਰਿਤ ਦੇ ਰਿਹਾ ਆਪਾਂ ਨੂੰ।
ਹੂੰ। ਉਹਦੀ ਆ ਜਿਹੜੀ ਮਾੜੀ ਗੱਲ ਦੀ ਆਈ ਹੈ ਨਾ ਵੀਰੇ ਮੈਂ ਇਹ ਨਾ ਵੀਰੇ ਜਿਹੜੀ ਕਫੇਨ ਦੀ ਆਪਾਂ ਤੂੰ ਕਹਿੰਦਾ ਸਸਤੀ ਕਫੇਨ ਸਸਤੀ ਕਫੇਨ ਪਤਾ ਕਿੱਥੋਂ ਉਹ ਅ, ਉਹਦੇ ਚੋਂ ਅ, ਕੱਢਦੇ ਆ?
ਹੂੰ।
ਜਿਹੜਾ ਆਪਣੀ ਟਾਰ ਨਹੀਂ ਹੁੰਦੀ ਜਿਹੜੀ ਅ, ਇਹਦੇ ਚ ਪੈਂਦੀ ਆ ਲੁੱਕ ਦੇ ਵਿੱਚ ਪੈਂਦੀ ਆ ਟਾਰ ਉਹ ਅ, ਕੋ- ਚ- ਕੋਲੇ ਦੀ ਟਾਰ ਰਹਿ ਜਾਂਦੀ ਆ ਮਗਰ ਗੰਦਗੀ। ਬਿਲਕੁਲ ਉਹਦੇ ਚੋਂ ਕਫੇਨ ਐਕਸਟ੍ਰੈਕਟ ਕਰਦੇ ਆ ਉਹ ਜਿਹੜੀ ਸਸਤੀ ਕਫੇਨ ਆ। ਜਾਣੀ ਉਹਦੇ ਵਿੱਚੋਂ ਜਿਹੜੀ ਕੋਲੇ ਦੀ ਟਾਰ ਆ ਨਾ ਵੀਰੇ ਰਹਿ ਜਾਂਦੀ ਉਹਦੇ ਵਿੱਚੋਂ ਐਕਸਟ੍ਰੈਕਟ ਹੁੰਦੀ ਆ ਜਿਹੜੀ ਬਹੁਤ ਸਸਤੀਆਂ ਡਰਿੰਕਾਂ ਦੇ ਵਿੱਚ ਉਹ ਜ਼ਿਆਦਾਤਰ ਪੈਂਦੀ ਆ।
ਹੁਣ ਇੱਕ ਗੱਲ ਹੋਰ ਯਾਰ ਬਈ, ਇੱਕ ਗੱਲ ਹੋਰ,
ਕਦੇ ਵੀ ਤੁਸੀਂ ਗੂਗਲ ਕਰਕੇ ਦੇਖ ਲਿਓ ਉਹਨੂੰ।
ਹੂੰ।
ਜਿਵੇਂ ਹੁਣ ਸਟਿੰਗ ਪੀਂਦੇ ਗੱਲ ਐਨਰਜੀ ਡਰਿੰਕ ਹਨਾ, ਸਟਿੰਗ ਕਿੰਨੇ ਕੁ ਦਿਨ ਪੀ ਲੂ, ਉਹਦਾ ਫਲੇਵਰ ਹੀ ਮੈਨੂੰ ਤਾਂ ਬੜਾ ਗੰਦਾ ਬਲ ਚੱਕ ਦੂ ਤਾਂ ਚੱਕ ਦੂ, 10 ਕੁ ਦਿਨ ਹੀ ਸਵਾਦ ਲੱਗਣੀ, ਪੰਜ ਦਿਨ ਪੀ ਲੂ ਬੰਦਾ ਵੱਧ ਤੋਂ ਵੱਧ, ਐ ਤਾਂ ਨਹੀਂ ਵੀ ਪੱਕੀ ਪੀ ਲੂ, ਕਦੇ ਨਾ ਕਦੇ ਤੇਰਾ ਮੂੰਹ ਮੋੜੀ ਜਾਣਾ, ਫਲੇਵਰ ਹੀ ਇਹ ਜ਼ਿਆਦਾ।
ਹੂੰ। ਲੀਵਰ ਚੱਕ ਦੂ ਉਸਤਾਦ। ਬਿਲਕੁਲ ਬਿਲਕੁਲ। ਹੂੰ।
ਹੁਣ ਇਹਦੋਂ ਮੂੰਹ ਨਹੀਂ ਮੁੜਦਾ।
ਆਹ ਚੀਜ਼ਾਂ ਦਾ ਅੰਮ੍ਰਿਤ ਆ, 101 ਬਿਮਾਰੀ ਦਾ ਇਲਾਜ ਆ ਇਹ।
ਇਹ ਤਾਂ ਯਾਰ ਭਾਲ ਆਉਂਦੀ ਹੈ ਇਹਦੀ ਤਾਂ।
ਹਾਂ ਇਹ ਤਾਂ ਭਾਲ ਆਉਂਦੀ ਆ।
ਭਾਲ ਆਉਂਦੀ ਆ ਬਈ ਭਾਲ ਆਉਂਦੀ ਆ ਜੇ ਸਵਾਦ ਬਣਿਆ ਹੋਵੇ ਤਾਂ।
ਹਾਂ ਭਾਲ ਹੁੰਦੀ
ਜੇ ਜਾਣੀ ਥੋੜਾ ਜਿਹਾ ਕਈ ਵਾਰੀ ਉਦਾਂ ਹੋ ਜਾਂਦਾ ਵੀ ਕੋਈ ਪਾਣੀ ਧਾਣੀ ਪਿਆ ਦੇਵੇ
ਹਾਂ। ਹੁਣ ਸਾਨੂੰ ਲਾਉਂਦਿਆਂ ਨੂੰ ਯਾਰ ਤਿੰਨ
ਇਹ ਇਹ ਬਾਈ ਹੈਰੀ ਦਾ ਤੁਹਾਨੂੰ ਸਪੈਸ਼ਲੀ ਤਾਂ ਇਹਨੂੰ ਕਿਹਾ ਵੀ ਬਣਾਉਣ ਨੂੰ ਅੱਜ ਤੁਹਾਨੂੰ ਪਿਆ ਕੇ ਬਾਅਦ ਚ ਰਿਵਿਊ ਵੀ ਲਵਾਂਗੇ।
ਥੋੜਾ
ਦੇਖਿਓ ਇਹਦਾ ਟੇਸਟ ਹੀ ਵੱਖਰਾ ਪਤਾ ਨਹੀਂ ਚੰਦਰਾ ਕਿਵੇਂ ਬਣਾਉਂਦਾ।
ਉਹਦੇ ਦਾ ਬੜਾ ਸਵਾਦ ਬਣਿਆ ਹੀ ਹੈ ਨਾ।
ਹਾਂ ਬੜਾ ਸਵਾਦ।
ਬਾਈ ਉਹਦੇ ਆਪਣੇ ਕੋਲ ਬੈਠਾ ਹੀ ਉਹ ਸ਼ੰਕਰ ਬੈਠਾ ਹੀ ਸੰਧ ਵਾਲਾ।
ਬਾਈ ਸ਼ੰਕਰ ਸੰਧਵਾਂ ਵਾਲਾ ਆਇਆ ਬਾਈ ਕਬੱਡੀ ਪਲੇਅਰ ਤੇ ਨਾਲ ਉਹਦੇ ਵੀਰ ਸੀਗੇ ਦੋ ਤਿੰਨ ਤੇ ਉਹਦੇ ਵੀ ਪੀ ਕੇ ਗਏ ਸੀ ਬਹਿ ਕੇ। ਤੇ ਬਾਅਦ ਚ ਰਿਵਿਊ ਵੀ ਦਿੰਦੇ ਆ। ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਬਈ ਆਪਾਂ ਚੰਗੇ ਪਾਸੇ ਲਾਈਏ ਆਪਣੀ ਨੌਜਵਾਨੀ ਨੂੰ। ਰਗੜਾ ਇਹ ਤਾਂ ਇੰਨੀ ਕੁ ਵਧੀਆ ਚੀਜ਼ ਆ ਜਦੋਂ ਤੁਸੀਂ ਪੀਓਗੇ।
ਇੱਕ ਗੱਲ ਹੋਰ ਦੱਸਦਾ।
ਹਾਂਜੀ।
ਇਹ ਸਵਾਲ ਤਾਂ ਬਣਦਾ ਵੀ ਅਸੀਂ ਇਹ ਚ ਕੋਈ ਚੀਜ਼ ਕਦੇ ਗਿਣ ਕੇ ਜਾਂ ਮਿਣ ਕੇ ਨਹੀਂ ਪਾਈ।
ਹਾਂ।
ਵੀ ਅਸੀਂ ਬਦਾਮ ਜਿੰਨੇ ਆ ਗਏ ਮੁੱਠੀਆਂ ਹੱਥ 'ਚ ਅਸੀਂ ਸੁੱਟ ਦੇਣੀਆਂ ਵਿੱਚ ਇਹਦੇ।
ਇੱਕ ਮੁੱਠੀ ਦਾ ਯਾਰ ਬੰਦੇ ਨੂੰ ਚਾਹੀਦੀ ਜਿੰਨੀ ਆ ਮੁੱਠੀ ਜਾਂ ਜਿੱਡੀ ਆ ਇੰਨਾ ਕੁ ਤਾਂ ਭਲਵਾਨ ਤਾਂ ਇਹ ਕਹਿੰਦੇ ਵੀ ਇੰਨਾ ਕੁ ਤਾਂ ਬੰਦੇ ਨੂੰ ਚਾਹੀਦਾ।
ਹਾਂ। ਵੀ ਜੇ ਆਪਾਂ ਮਿਣ ਕੇ ਵੀ ਇੱਕ ਬੰਦੇ ਦੇ 15 ਬਦਾਮ ਪਾ ਲਾਂਗੇ ਗਿਣ ਕੇ ਸਾਲਾ ਫੇਰ ਨਹੀਂ ਸਾਲਾ ਸਵਾਦ ਦਾ।
ਜਿਹੜੀ ਨਾ
ਹਾਂ ਉਹ ਦੇਖ
ਕੋਈ ਨਾ ਜੇ ਵੱਧ
ਜਿਹੜੀ
ਪ੍ਰੀਤ ਵੀ ਬਾਈ ਸ਼ੱਪ ਦਿਖਾਉਣ ਲੱਗ ਗਿਆ ਆਪਦੇ।
ਪੈ ਗਿਆ ਆਪਾਂ ਤਾਂ ਡੋਲ ਦਾਂਗੇ।
ਗਿਣਕੇ ਵਾਲੀ ਗੱਲ ਨਾ ਬਈ ਜਿਹੜੀ ਉਹ ਦੰਗਲ ਫਿਲਮ ਨਹੀਂ ਸੀ ਬਣੀ ਗੀਤਾ ਫਗ- ਬਬੀ ਗੀਤਾ ਔਰ ਬਬੀਤਾ ਫੋਗਾਟ ਹਨਾ
ਹਾਂ।
ਹਾਂ।
ਉਹਨਾਂ ਦੀ ਜਦੋਂ ਉਹ ਕਪਿਲ ਸ਼ਰਮਾ ਸ਼ੋਅ ਚ ਆਈਆਂ ਸੀ ਉਹ ਕਹਿੰਦੀਆਂ ਵੀ ਸਾਨੂੰ ਲੋਕ ਪੁੱਛਦੇ ਵੀ ਤੁਸੀਂ ਕਿੰਨੇ ਬਦਾਮ ਖਾਂਦੇ ਹੋ ਉਹ ਕਹਿੰਦੀ ਵੀ ਅਸੀਂ ਤਾਂ ਤਾਂ ਦੱਸੀਏ ਜੇ ਅਸੀਂ ਕਦੇ ਸਾਨੂੰ ਪਿਓ ਨੇ ਸਾਡੇ ਨੇ ਗਿਣ ਕੇ ਦਿੱਤੇ ਹੋਣ ਜਾਂ ਅਸੀਂ ਕਦੇ ਗਿਣੇ ਹੋਣ। ਕਹਿੰਦਾ ਲੋਕ 10 ਬਦਾਮ ਖਾ ਕੇ ਕਹਿੰਦੇ ਵੀ ਯਾਰ ਅਸੀਂ ਆਪਦੇ ਜਵਾਕ ਨੂੰ 10 10 ਬਦਾਮ ਖਵਾਉਂਦੇ ਆ।
ਬਸ। ਬਸ।
ਕਹਿੰਦੀ ਸਾਡੇ ਪਿਓ ਨੇ ਸਾਨੂੰ ਕਦੇ ਗਿਣ ਕੇ ਨਹੀਂ ਦਿੱਤੇ ਵੀ ਨਾ ਅਸੀਂ ਕਦੇ ਗਿਣ ਕੇ ਖਾਦੇ ਆ।
ਨਹੀਂ ਨਹੀਂ ਨਹੀਂ।
ਉਹ ਅ, ਜਾਣੀ ਐਡੇ ਵੱਡੇ ਪ- ਪੱਧਰ ਦੀਆਂ ਭਲਵਾਨਾਂ ਨੇ ਹਨਾ ਉਹ।
ਬਿਲਕੁਲ ਬਿਲਕੁਲ।
ਹਾਂ ਪ੍ਰਦੀਪ ਵੀਰੇ ਤੂੰ ਵੀ ਮਾੜਾ ਜਿਹਾ ਕੁਛ ਯਾਰ ਪਾ ਦੇ
ਗਿਣ ਕੇ ਦਾ।
ਹਾਂ।
ਅਸੀਂ ਅਸੀਂ ਪੀ ਕੇ ਰਿਵਿਊ ਦੇਵਾਂਗੇ।
ਇਹ ਬੋਲਿਆ ਨਹੀਂ ਵੀਡੀਓ।
ਠੀਕ ਹੈ ਰਿਵਿਊ ਦੋਗੇ? ਪਰ ਪ੍ਰੀਤ ਦਾ ਪੀ ਕੇ ਲੈਣੇ ਰਿਵਿਊ ਬਾਈ। ਠੀਕ ਹੈ ਜੀ।